ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਮਨਜੀਤ ਕੌਰ ਮਾਨ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Waheguru ਜੀ ਆਪ ਨੂੰ ਚੜ੍ਹਦੀ ਕਲਾ 'ਚ ਰੱਖਣ। ਆਪਾਂ ਗੱਲ ਕਰਦੇ ਹਾਂ ਜੀ, ਜੋ ਮੰਗੇ ਠਾਕਰ ਆਪਣੇ ਤੇ ਸੋਈ ਸੋਈ ਦੇਵੇ। ਇਹ ਗੱਲ ਜਮਾਂ ਸੱਚੀ ਆ ਵੀ ਆਪਾਂ ਜੋ ਵੀ ਪਰਮਾਤਮਾ ਤੋਂ ਮੰਗਦੇ ਹਾਂ ਹਨਾ, ਆਪਾਂ ਸੱਚੇ ਦਿਲ ਨਾਲ ਮੰਗਦੇ ਹਾਂ, ਸਾਫ਼ ਦਿਲ ਨਾਲ ਮੰਗਦੇ ਹਾਂ ਹਨਾ, ਤਾਂ ਆਪਾਂ ਨੂੰ ਪਰਮਾਤਮਾ ਉਹ ਚੀਜ਼ਾਂ ਜ਼ਰੂਰ ਦਿੰਦਾ। ਪਰ ਆਪਾਂ ਕਹਿ ਦਿੰਦੇ ਵੀ ਆਪਣੀ ਫਲਾਨੀ ਚੀਜ਼ ਪੂਰੀ ਨਹੀਂ ਹੋਈ ਜਾਂ ਫਲਾਨੀ ਮੰਗ ਆਪਣੀ ਪੂਰੀ ਨਹੀਂ ਹੋਈ, ਤਾਂ ਉਹਦਾ ਕਾਰਨ ਪਤਾ ਕੀ ਹੁੰਦਾ? ਕਿਤੇ ਨਾ ਕਿਤੇ ਆਪਾਂ ਜ਼ਰੂਰ ਗਲਤੀ ਕੀਤੀ ਹੁੰਦੀ ਹੈ। ਗਲਤੀ ਕੋਈ ਇਹ ਨਹੀਂ ਹੁੰਦੀ ਵੀ ਆਪਾਂ ਸਦਾ ਆਹ ਚੀਜ਼ ਨਹੀਂ ਕਰਦੇ, ਆਪਾਂ ਉਹ ਚੀਜ਼ ਨਹੀਂ ਕਰਦੇ। ਕਈ ਵਾਰੀ ਆਪਾਂ ਕਿਸੇ ਦਾ ਦਿਲ ਦੁਖਾ ਦਿੰਦੇ ਹਾਂ ਜਾਂ ਕਈ ਵਾਰੀ ਆਪਾਂ ਕਿਸੇ ਦੀ ਚੀਜ਼ ਦੇਖ ਕੇ ਲਾਲਚ ਕਰ ਜਾਂਦੇ ਹਾਂ। ਉੱਥੇ ਵੀ ਪਰਮਾਤਮਾ ਆਪਣੀ ਹੈਲਪ ਨਹੀਂ ਕਰਦਾ ਜਿੱਥੇ ਆਪਾਂ, ਕਿਉਂਕਿ ਪਰਮਾਤਮਾ ਨੂੰ ਪਾਉਣਾ ਨਾ ਹੀ ਤਾਂ ਬਾਹਲਾ ਸੌਖਾ ਅਤੇ ਨਾ ਹੀ ਬਾਹਲਾ ਔਖਾ। ਉਹ ਕਿਵੇਂ ਹੈ ਜੀ? ਕਿਉਂਕਿ ਆਪਾਂ ਨੂੰ ਆਪਦੇ ਜਿਹੜੇ ਥੋੜ੍ਹੇ ਜਿਹੇ ਵੀ ਆਪਣਾ ਵਰਤਾਵ ਆ ਉਹ ਚੇਂਜ ਕਰਨਾ ਪੈਣਾ ਗਾ, ਕਿਉਂਕਿ ਆਪਣਾ ਜਿਹੜਾ Waheguru ਆ, ਪਰਮਾਤਮਾ ਉਹ ਆਪਾਂ ਨੂੰ ਇਹ ਤਾਂ ਸਿਖਾਉਂਦੇ ਨਹੀਂ ਵੀ ਆਪਾਂ ਕਿਸੇ ਦੇ ਦਿਲ 'ਤੇ ਸੱਟ ਮਾਰੀਏ, ਕਿਸੇ ਨੂੰ ਕਿਸੇ ਨੂੰ ਦਰਦ ਦੇ ਕੇ ਆਪਣੀ ਖੁਸ਼ੀ ਮਨਾਈਏ, ਕਿਉਂਕਿ ਇਹ ਚੀਜ਼ਾਂ ਕਦੇ ਨਾ ਕਦੇ ਕਿਤੇ ਨਾ ਕਿਤੇ ਆਪਾਂ ਤੋਂ ਗਲਤੀ ਹੁੰਦੀ ਆ ਹੈ ਨਾ। ਪਰ ਮੈਂ ਆਪਦੀ ਜ਼ਿੰਦਗੀ ਦੇ ਤਜਰਬੇ ਦੇ ਅਨੁਸਾਰ ਤੁਹਾਨੂੰ ਦੱਸ ਰਹੀ ਹਾਂ ਵੀ ਮੈਨੂੰ ਪਰਮਾਤਮਾ ਨੇ ਉਹ ਸਭ ਕੁਝ ਦਿੱਤਾ ਵੀ ਜੋ ਮੇਰੇ ਦਿਲ 'ਚ ਇੱਛਾ ਸੀ। ਮੈਂ ਪਹਿਲਾਂ ਸੋਚਦੀ ਹੁੰਦੀ ਸੀ, ਜਦੋਂ ਮੇਰੇ 'ਤੇ ਬਹੁਤੀ ਤੰਗੀ ਸੀ, ਬਹੁਤ ਜ਼ਿਆਦਾ ਤੰਗੀ ਸੀ, ਜਦੋਂ ਮੈਂ ਪਰਮਾਤਮਾ ਨੂੰ ਵੀ, Waheguru ਨੂੰ ਵੀ ਪਾਠ ਨਹੀਂ ਸੀ ਕਰਦੀ, ਉਦੋਂ ਮੈਨੂੰ ਇੰਨਾ ਗਿਆਨ ਹੀ ਨਹੀਂ ਸੀਗਾ ਵੀ ਪਾਠ ਕਰਨਾ ਚਾਹੀਦਾ ਜਾਂ ਇਸ ਚੀਜ਼ ਦਾ ਮੈਨੂੰ ਬਿਲਕੁਲ ਵੀ ਪਤਾ ਨਹੀਂ ਸੀਗਾ ਵੀ ਪਰਮਾਤਮਾ ਦੇ ਲੜ ਲੱਗ ਕੇ ਸਾਰਾ ਕੁਛ ਮਿਲ ਜਾਂਦਾ ਹੈ। ਕਿਉਂਕਿ ਇੱਕ ਤਾਂ ਆਪਣੀ ਉਮਰ ਛੋਟੀ ਹੁੰਦੀ ਹੈ, ਇੱਕ ਆਪਣੇ 'ਤੇ ਕਬੀਲਦਾਰੀ ਦਾ ਬੋਝ ਵੱਡਾ ਪੈ ਜਾਂਦਾ, ਆਪਾਂ ਸੋਚਣੋਂ ਸਮਝਣੋਂ ਰਹਿ ਜਾਂਦੇ ਹਾਂ ਅਤੇ ਆਪਣਾ ਚੌਵੀ ਘੰਟੇ ਦਿਮਾਗ ਇੱਧਰ ਉੱਧਰ ਭਟਕ ਰਿਹਾ ਹੁੰਦਾ। ਮੈਂ ਬਾਰ ਬੰਦ ਕਰਦਾ ਜੀ, ਬਾਣੀ ਚੱਲੀ ਜਾਂਦੀ ਹੈ, ਫਿਰ ਕਾਪੀਰਾਈਟ ਪਾ ਦਿੰਦੇ ਆ। ਜੇ ਪਿੱਛੇ ਬਾਣੀ ਦੀ ਆਵਾਜ਼ ਆ ਜੇ ਨਾ ਜੀ, ਕਾਪੀਰਾਈਟ ਪਾ ਦਿੰਦੇ ਆ ਇਹ, ਫਿਰ ਉਹਦਾ ਕਰਕੇ ਫਿਰ ਮੈਨੂੰ ਬਾਰ ਬੰਦ ਕਰਨਾ ਪਿਆ, ਕਿਉਂਕਿ ਸੁਖਮਨੀ ਸਾਹਿਬ ਚੱਲ ਰਿਹਾ। ਉਦੋਂ ਮੈਨੂੰ ਗਿਆਨ ਨਹੀਂ ਸੀ ਜੀ ਇਸ ਚੀਜ਼ ਦਾ ਵੀ ਪਰਮਾਤਮਾ ਦੇ ਲੜ ਲੱਗਣ ਨਾਲ ਆਪਾਂ ਨੂੰ ਸਭ ਕੁਝ ਮਿਲ ਜਾਂਦਾ ਵੀ ਜੋ ਵੀ ਆਪਾਂ ਚਾਹੁੰਦੇ ਹਾਂ ਹਨਾ। ਆਪਾਂ ਉਦੋਂ ਕੀ ਗਲਤੀ ਕਰ ਲੈਂਦੇ ਹਾਂ, ਆਪਾਂ ਇਨਸਾਨਾਂ ਦੇ ਮਗਰ ਫਿਰਦੇ ਰਹਿੰਦੇ ਹਾਂ। ਆਪਾਂ ਨੂੰ ਐਂ ਲੱਗਦਾ ਵੀ ਆਹ ਇਨਸਾਨ ਵੀ ਮੇਰੀ ਹੈਲਪ ਕਰੂਗਾ, ਆਹ ਵੀ ਮੇਰੀ ਹੈਲਪ ਕਰੂਗਾ, ਆਹ ਵੀ ਮੇਰੇ ਨਾਲ ਖੜੂਗਾ, ਉਹ ਵੀ ਮੇਰੇ ਨਾਲ ਖੜੂ। ਆਪਾਂ ਇਸ ਚੱਕਰ ਦੇ ਵਿੱਚ ਜਿਹੜਾ ਆਪਣਾ ਕੀਮਤੀ ਸਮਾਂ ਉਹ ਗਵਾਉਣ ਲੱਗ ਜਾਂਦੇ ਹਾਂ। ਫਿਰ ਉਹ ਕਾਫੀ ਕਾਫੀ ਸਮੇਂ ਤੱਕ ਆਪਾਂ ਨੂੰ ਸਮਝ ਨਹੀਂ ਆਉਂਦੀ, ਪਰ ਸਮਝ ਆ ਜਾਂਦੀ ਹੈ ਸਮਾਂ ਰਹਿੰਦੇ। ਜੇ ਸਮਝ ਆ ਜੇ ਤਾਂ ਬਹੁਤ ਸੋਹਣੀ ਗੱਲ ਹੈ। ਅਤੇ ਮੈਂ ਇਹੀ ਸੋਚਦੀ ਹੁੰਦੀ ਸੀ ਵੀ ਇਨਸਾਨ ਹੀ ਬੰਦੇ ਨੂੰ ਬੰਦੇ ਦੀ ਮਦਦ ਕਰਦੇ ਆ ਵੀ ਆਪਾਂ, ਕਿਉਂਕਿ ਹਰ ਦੇ ਹਰ ਇੱਕ ਦੇ ਮਨ 'ਚ ਹੁੰਦਾ ਹੈ ਨਾ, ਜਿਹਦੇ ਮੈਨੂੰ ਵੀ ਐਂ ਹੁੰਦਾ ਵੀ ਆਪਾਂ ਕੋਈ ਆਪਣਾ ਜਿਹੜਾ ਰਿਸ਼ਤੇਦਾਰ ਚੰਗਾ, ਜਿਹਦੇ ਕੋਲ ਜ਼ਿਆਦਾ ਪੈਸੇ ਆ, ਜਾਂ ਕੋਈ ਆਪਣਾ ਬੇਲੀ ਮਿੱਤਰ ਕੁਛ ਵੀ ਹੈ, ਸਹੇਲੀ ਆ, ਫਰੈਂਡ ਆ, ਕੁਛ ਵੀ ਆ, ਵੀ ਆਪਾਂ ਉਹਦੇ ਨਾਲ ਜ਼ਿਆਦਾ ਬਣਾ ਕੇ ਰੱਖੀਏ ਵੀ ਉਹ ਪੈਸੇ ਵਾਲਾ ਆਪਣੀ ਹੈਲਪ ਕਰ ਦੂ। ਪਰ ਆਪਣੀ ਇਹ ਸੋਚ ਗਲਤ ਹੁੰਦੀ ਹੈ ਵੀ ਆਪਣੀ ਹੈਲਪ ਨਹੀਂ ਕਰਦਾ ਕੋਈ ਵੀ, ਚਾਹੇ ਕਿਸੇ ਕੋਲੇ ਕਿੰਨਾ ਵੀ ਪੈਸਾ, ਕਿੰਨਾ ਮਰਜ਼ੀ ਪੈਸਾ, ਉਹ ਆਪਣੀ ਹੈਲਪ ਨਹੀਂ ਕਰੂਗਾ। ਉਹ ਆਪਣੀ ਤਕਲੀਫ ਨੂੰ ਤਕਲੀਫ ਨਹੀਂ ਸਮਝੂਗਾ, ਉਹਨੂੰ ਆਪਣੀ ਤਕਲੀਫ ਵੀ ਲੱਛਣ ਦਿਸਣਗੇ ਵੀ ਇਹ ਬੰਦਾ ਲੱਛਣ ਕਰ ਰਿਹਾ, ਠੀਕ ਹੈ। ਹੈਲਪ ਆਪਣੀ ਅੱਜ ਮੈਂ ਤੁਹਾਨੂੰ ਦੱਸਦੀ ਹਾਂ ਮੇਰੇ ਤਜਰਬੇ ਅਨੁਸਾਰ ਵੀ ਪਰਮਾਤਮਾ ਕਰਦਾ। ਬੰਦੇ 'ਚ ਤਾਂ ਜ਼ਰੂਰਤ ਨਹੀਂ ਹੁੰਦੀ ਵੀ ਆਪਣੀ ਹੈਲਪ ਕਰ ਜੇ, ਕਿਉਂਕਿ ਉਹ ਤਾਂ ਵਿਚਾਰਾ ਈਗੋ 'ਚ ਪੈਰ ਧਰ ਜਾਂਦਾ ਵੀ ਇਹ ਬੰਦਾ ਮੇਰੇ ਨਾਲ ਤਾਂ ਵਰਤ ਰਿਹਾ, ਇਹਨੂੰ ਲੋੜ ਹੈ, ਹੈ ਨਾ। ਉਹਦੀ ਮਰਜ਼ੀ ਹੁੰਦੀ ਤਾਂ ਉਹ ਆਪਣੀ ਹੈਲਪ ਕਰਦਾ, ਨਹੀਂ ਮਰਜ਼ੀ ਹੁੰਦੀ ਤਾਂ ਉਹ ਆਪਣੀ ਹੈਲਪ ਨਹੀਂ ਕਰਦਾ। ਪਰ ਆਪਾਂ ਵਿਚਾਰੇ ਫਿਰ ਵੀ ਆਸ ਰੱਖਦੇ ਹਾਂ ਵੀ ਯਾਰ ਇਹ ਪੈਸੇ ਵਾਲਾ ਬੰਦਾ ਆਪਣੇ ਕਿਤੇ ਨਾ ਕਿਤੇ ਕੰਮ ਆ ਜਾਊ। ਪਰ ਉਹ ਆਪਣੀ ਸੋਚ ਹੁੰਦੀ ਹੈ ਨਾ ਜਿਹੜੀ, ਉਹ ਆਪਣੀ ਗਲਤ ਹੁੰਦੀ ਹੈ। ਕੋਈ ਆਪਣੀ ਹੈਲਪ ਨਹੀਂ ਕਰਦਾ, ਚਾਹੇ ਕਿਸੇ ਕੋਲੇ ਕਿੰਨੇ ਮਰਜ਼ੀ ਪੈਸੇ ਆ, ਉਹ ਤੁਹਾਡੀ ਦਰਦ ਨੂੰ ਦਰਦ ਸਮਝੂਗਾ ਨਹੀਂ। ਉਹ ਆਪਦੇ ਪੈਸੇ ਮਤਲਬ ਖਰਾਬ ਭਾਵੇਂ ਕਰ ਲਏ, ਉਡਾ ਭਾਵੇਂ ਦੇਵੇ, ਗਲਤ ਚੀਜ਼ਾਂ ਦੇ ਭਾਵੇਂ ਲਾ ਦੇ, ਪਰ ਉਹ ਤੁਹਾਡੀ ਹੈਲਪ ਨਹੀਂ ਕਰੂਗਾ। ਅਤੇ ਮੈਂ ਵੀ ਸੀ ਇਹਨਾਂ ਚੀਜ਼ਾਂ 'ਚ, ਮੈਨੂੰ ਵੀ ਹੁੰਦਾ ਵੀ ਇਨਸਾਨ ਹੀ ਇਨਸਾਨਾਂ ਦੇ ਕੰਮ ਆਉਂਦੇ ਆ, ਪਰ ਉਹ ਨਹੀਂ, ਮੇਰੀ ਗਲਤ ਸੋਚ ਸੀ, ਇਨਸਾਨ ਕੰਮ ਨਹੀਂ ਆਉਂਦੇ। ਜਿੰਨਾ ਚਿਰ ਮੈਂ ਇਨਸਾਨਾਂ ਦੇ ਪੈਰ ਪੂਜੇ ਆ, ਸਹੀ ਦੱਸਾਂ ਵੀ ਜਿੰਨਾ ਚਿਰ ਮੈਂ ਲੋਕਾਂ ਤੋਂ ਉਮੀਦਾਂ ਰੱਖੀਆਂ ਵੀ ਮੇਰੀ ਹੈਲਪ ਹੋ ਜੂ, ਇਹਦੇ ਕੋਲੇ ਪੈਸੇ ਆ, ਮੇਰੀ ਮਦਦ ਕਰ ਦੂ, ਮੈਨੂੰ ਦੇ ਦੂ, ਨਹੀਂ, ਕੋਈ ਮਦਦ ਨਹੀਂ ਕਰਦਾ, ਇਹ ਆਪਣੀ ਗਲਤ ਸੋਚ ਹੁੰਦੀ ਹੈ। ਅਤੇ ਜਦੋਂ ਮੈਨੂੰ ਇਹ ਚੀਜ਼ਾਂ ਤੋਂ ਮਤਲਬ ਮੈਂ ਖੁਦ ਅੱਕਣ ਲੱਗ ਗਈ ਵੀ ਇਹ ਇੰਨੀ ਪੂਸ ਪੂਸ ਕਰਾ ਕੇ ਵੀ ਆਪਾਂ ਇਨਸਾਨਾਂ ਤੋਂ ਆਪਦੀ ਮਤਲਬ ਬੇਇੱਜ਼ਤੀ ਕਰਾਉਂਦੇ ਹਾਂ, ਹੈ ਨਾ, ਵੀ ਇਨਸਲਟ ਕਰਾਉਂਦੇ ਹਾਂ, ਫਿਰ ਵੀ ਕੁਛ ਪੱਲੇ ਨਹੀਂ ਪੈ ਰਿਹਾ। ਅਤੇ ਉਹ ਤੋਂ ਬਾਅਦ ਮੈਂ ਮਤਲਬ ਜਦੋਂ ਸਾਡੇ ਜਦੋਂ ਦੀਪੂ ਹੋਇਆ, ਉਦੋਂ ਮੈਂ ਗੁਰੂ ਘਰ ਜਾਣ ਲੱਗੀ ਹਾਂ, ਉਦੋਂ ਉੱਥੇ ਸਾਡੇ ਸਾਖੀ ਪੜ੍ਹੀ ਜਾਂਦਾ ਸੀ ਬਾਬਾ। ਤਾਂ ਉਹਨੇ ਸਾਖੀ ਪੜ੍ਹਦੇ ਪੜ੍ਹਦੇ ਨੇ ਕਿਹਾ ਸੀ, ਕਹਿੰਦਾ ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਫਿਰ ਉਹਨੇ ਅਰਥ ਸਮਝਾਇਆ ਵੀ ਜਿਹੜਾ ਠਾਕੁਰ ਤੁਹਾਡਾ ਪਰਮਾਤਮਾ ਹੈ, ਹੈ ਨਾ, ਵੀ ਉਹੀ ਤੁਹਾਨੂੰ ਉਹ ਚੀਜ਼ਾਂ ਦਿੰਦਾ ਜਿਹੜੀਆਂ ਤੁਹਾਨੂੰ ਲੋੜ ਹੁੰਦੀ ਹੈ। ਪਰ ਪਰਮਾਤਮਾ ਨੂੰ ਮੰਨਣ ਵਾਸਤੇ ਉਹਦੇ ਰਾਹਾਂ 'ਤੇ ਚੱਲਣਾ ਪੈਂਦਾ, ਸੱਚ ਦਾ ਰਾਹ ਫੜਨਾ ਪੈਂਦਾ ਅਤੇ ਕਿਸੇ ਨੂੰ ਦੁੱਖ ਦੇਣਾ, ਕਿਸੇ ਨੂੰ ਤਕਲੀਫ ਦੇਣਾ ਵੀ ਇਹ ਗੁਰਬਾਣੀ ਨਹੀਂ ਸਿਖਾਉਂਦੀ, ਠੀਕ ਹੈ ਜੀ। ਅਤੇ ਉੱਥੇ ਮੈਂ ਬੈਠੀ ਬੈਠੀ ਨੇ ਫਿਰ ਮੈਂ ਸਾਡੇ ਪਿੰਡ ਦੀ ਗੁਰਦੁਆਰੇ ਦੀ ਇੱਕ ਮਹੰਤਨੀ ਆ ਬੇਬੇ, ਜਿਹਦੇ ਕੋਲੇ ਮੈਂ ਖੇਡਦੀ ਵੀ ਹੁੰਦੀ ਸੀ, ਪਲੀ ਵੱਡੀ ਮੈਂ ਉੱਥੇ ਗੁਰਦੁਆਰੇ 'ਚ ਹੀ ਰਹਿੰਦੀ ਸੀ ਜ਼ਿਆਦਾ, ਗੁਰੂ ਘਰ ਦੇ ਵਿੱਚ ਮਠਿਆਈ ਸਰ। ਅਤੇ ਮੈਂ ਉਹਨੂੰ ਆਖਿਆ, ਮੈਂ ਕਿਹਾ ਅੰਬੋ ਐਂ ਕਰਕੇ ਆਹ ਗੱਲ ਆ। ਉਹ ਮੈਨੂੰ ਕਹਿੰਦੀ ਤੂੰ ਮਹਾਰਾਜ ਦੇ ਲੜ ਲੱਗ ਜਾ, ਗੁਰਬਾਣੀ ਪੜ੍ਹਨ ਲੱਗ ਜਾ, ਬਾਣੀ ਪੜ੍ਹਿਆ ਕਰ। ਮੈਂ ਕਿਹਾ ਮੇਰੇ ਕੋਲ ਟਾਈਮ ਨਹੀਂ ਹੁੰਦਾ, ਮੈਂ ਵੀ ਤੁਹਾਡੇ ਵਾਂਗੂ ਇਹ ਮੈਂ ਟਾਈਮ ਨਹੀਂ ਹੁੰਦਾ। ਉਹ ਕਹਿੰਦੀ ਨਹੀਂ, ਟਾਈਮ ਕੱਢਣਾ ਪੈਂਦਾ। ਜਿਸ ਬੰਦੇ ਕੋਲੇ ਕਹਿੰਦੀ ਰੱਬ ਦੇ ਨਾਮ ਦਾ ਟਾਈਮ ਨਹੀਂ, ਕਹਿੰਦੀ ਫਿਰ ਉਹਦਾ ਤਾਂ ਸਾਰੇ ਕੰਮ ਹੀ ਬੇਕਾਰ ਹੈ। ਜਿਹੜਾ ਬੰਦਾ ਕਹਿੰਦਾ ਵੀ ਮੇਰੇ ਕੋਲ ਤਾਂ ਕੰਮਾਂ 'ਚ ਟਾਈਮ ਨਹੀਂ ਲੱਗਦਾ, ਉਹ ਕਹਿੰਦੀ ਵੀ ਉਹ ਸਾਰੀ ਕਮਾਈ ਤੁਹਾਡੀ ਬੇਕਾਰ ਹੈ, ਵੀ ਜਿਹੜੀ ਤੁਸੀਂ ਆਪਣੇ ਮਤਲਬ ਲਈ ਕਰਦੇ ਹੋ। ਰੋਟੀ ਪਕਾਉਣੇ ਆਪਾਂ ਆਪਣੇ ਮਤਲਬ ਲਈ, ਹੈ ਨਾ ਜੀ, ਖੇਤੀ ਕਰਨੀ ਜਾਂ ਕੋਈ ਜੋਬ ਕਰਨੀ, ਘਰ ਦੇ ਕੰਮ ਕਰਨੇ, ਉਹ ਆਪਾਂ ਆਪਣੇ ਮਤਲਬ ਲਈ ਕਰਨੇ ਆ। ਮੈਨੂੰ ਅੰਬੋ ਦੀ ਉਹ ਗੱਲ ਬਹੁਤ ਵਧੀਆ ਲੱਗੀ। ਮੈਨੂੰ ਕਹਿੰਦੀ ਤੂੰ ਤੁਸੀਂ ਆਪਦੇ ਲਈ ਕਰਦੇ ਹੋ, ਫਿਰ ਪਰਮਾਤਮਾ ਲਈ ਤੁਸੀਂ ਕੀ ਕਰਦੇ ਹੋ? ਪਰਮਾਤਮਾ ਤੋਂ ਫਿਰ ਮੰਗਦੇ ਕਿਉਂ? ਕਹਿੰਦੀ ਕਿਉਂ? ਕਹਿੰਦੀ ਫਿਰ ਕਹਿ ਦਿੰਦੇ ਹੋ ਪਰਮਾਤਮਾ ਮੈਨੂੰ ਆਹ ਚੀਜ਼ ਦੇ, ਉਹਦੇ ਲਈ ਟਾਈਮ ਤਾਂ ਤੁਹਾਡੇ ਕੋਲੇ ਹੈ ਨਹੀਂ। ਉਹਦਾ ਕਹਿੰਦੀ ਦੇਖ ਬੇਟਾ, ਜਦੋਂ ਆਪਾਂ ਕੋਈ ਪੌਦਾ ਲਾਉਂਦੇ ਹਾਂ ਜਾਂ ਖੇਤੀ ਦੇ ਵਿੱਚ ਕੋਈ ਚੀਜ਼ ਬੀਜਦੇ ਹਾਂ, ਉਹਨੇ ਮੈਨੂੰ ਕਿਹਾ, ਕਹਿੰਦੀ ਵੀ ਜਦੋਂ ਤੁਸੀਂ ਖੇਤੀ ਬੀਜ ਲੈਂਦੇ ਹੋ, ਕਹਿੰਦੀ ਫਿਰ ਤੁਸੀਂ ਉਹਨੂੰ ਛੱਡ ਦਿੰਦੇ ਹੋ।
ਕਣਕ ਬੀਜ ਕੇ ਜਾਂ ਚੌਲ ਬੀਜ ਕੇ, ਨਰਮਾ ਬੀਜ ਕੇ ਛੱਡ ਦਿੰਦੇ ਹੋ? ਕਹਿੰਦੀ ਉਦੋਂ ਬਾਅਦ ਉਹ 'ਚ ਰੇਹ ਸਪਰੇਅ ਪਾਣੀ ਪੂਣੀ ਨੂੰ ਲਾਉਂਦੇ ਨਹੀਂ? ਮੈਂ ਕਿਹਾ ਲਾਉਂਦੇ ਆ ਜੀ। ਅਤੇ ਫਿਰ ਕਹਿੰਦੀ ਬਾਣੀ, ਬਾਣੀ ਵੀ ਤਾਂ ਉਹੀ ਚੀਜ਼ ਹੈ, ਜੇ ਬਾਣੀ ਪੜ੍ਹੇਗੀ ਮੈਨੂੰ ਕਹਿੰਦੀ ਫਿਰ ਹੀ ਤੇਰੇ ਦੁੱਖ ਦੂਰ ਹੋਣਗੇ। ਤਾਂ ਮੈਂ ਕਿਹਾ ਬੇਬੇ ਮੈਂ ਕਿਹੜੇ ਪਾਠ ਕਰਿਆ ਕਰਾਂ? ਮੈਨੂੰ ਕਹਿੰਦੀ ਜਪਜੀ ਸਾਹਿਬ ਅਤੇ ਚੌਪਈ ਸਾਹਿਬ ਤੂੰ ਲਾਜ਼ਮੀ ਕਰਨੇ ਆ, ਦੋਨੇ ਪਾਠ ਤੂੰ ਕਰਨੇ ਹੀ ਕਰਨੇ ਆ, ਅਤੇ ਰਹਿਰਾਸ ਸਾਹਿਬ ਕਰ ਲਈ, ਜਦੋਂ ਮਰਜ਼ੀ ਕਰ ਲਈ ਪਾਠ ਦਾ, ਕਹਿੰਦੀ ਤੈਨੂੰ ਕੋਈ ਡਿੱਕਾ ਨਹੀਂ, ਜਦੋਂ ਤੇਰਾ ਟਾਈਮ ਲੱਗਿਆ ਕਰ ਲਈ, ਪਰ ਪਾਠ ਜ਼ਰੂਰ ਕਰੀ। ਮੈਂ ਕਿਹਾ ਠੀਕ ਹੈ ਮਾਤਾ। ਵੀ ਜਦੋਂ ਮੈਂ ਪਾਠ ਕਰਨ ਕਰਨ ਲੱਗੀ ਹਾਂ ਨਾ, ਉਦੋਂ ਮੈਨੂੰ ਬੜਾ ਐਂ ਔਖਾ ਲੱਗਿਆ ਕਰੇ ਵੀ ਨਹਾਉਣਾ ਪੈਂਦਾ, ਨਹਾ ਕੇ ਪਾਠ ਕਰਨਾ ਪੈਂਦਾ ਹੈ ਨਾ। ਫਿਰ ਮੈਂ ਮਨ ਬਣਾ ਲਿਆ ਆਪਦਾ ਵੀ ਮਨਾ ਨਹਾਉਣਾ ਤਾਂ ਆਪਾਂ ਵੈਸੇ ਜੇ ਆਪਾਂ ਮੰਨੀਏ ਡੇਲੀ ਦਿਨ 'ਚ ਆਪਾਂ ਇੱਕ ਵਾਰ ਤਾਂ ਨਹਾਉਣਾ ਹੀ ਨਹਾਉਣਾ ਨਾ। ਮੈਂ ਆਖਿਆ ਮਾਤਾ ਦੀ ਗੱਲ ਮੰਨਦੇ ਹਾਂ ਵੀ ਆਪਾਂ ਨੂੰ ਪਰਮਾਤਮਾ ਦੇ ਲੜ ਲੱਗਣਾ ਚਾਹੀਦਾ, ਲੋਕਾਂ ਦੇ ਲੜ ਲੱਗ ਕੇ ਆਪਾਂ ਬਹੁਤ ਦੇਖ ਲਿਆ, ਆਪਣੇ ਕੁਛ ਪੱਲੇ ਨਹੀਂ ਪਿਆ, ਵਾਧੂ ਆਪਾਂ ਲੋਕਾਂ ਦੀ ਗੁਲਾਮੀ ਕੀਤੀ ਆ, ਲੋਕਾਂ ਦੇ ਕੰਮ ਕੀਤੇ ਆ, ਪਰ ਲੋਕ ਫਿਰ ਵੀ ਆਪਣੇ ਕੰਮ ਨਹੀਂ ਆਏ ਗੇ। ਇਹ ਚੀਜ਼ ਦਾ ਮੈਨੂੰ ਗਿਆਨ ਤਾਂ ਆ ਗਿਆ ਸੀ ਵੀ ਇਹ ਚੀਜ਼ਾਂ ਨਹੀਂ ਹੋਈਆਂ, ਕਿਉਂਕਿ ਠੋਕਰਾਂ ਖਾ ਕੇ ਤਾਂ ਆਪਾਂ ਨੂੰ ਵੀ ਪਤਾ ਲੱਗ ਜਾਂਦਾ। ਗੁਟਕਾ ਸਾਹਿਬ ਲਿਆਈ ਮੈਂ ਅੰਮ੍ਰਿਤਸਰ ਸਾਹਿਬ ਤੋਂ, ਮੈਂ ਗੁਟਕਾ ਸਾਹਿਬ ਤਿੰਨ ਲਈ, ਦੋ ਬੱਚਿਆਂ ਦੇ ਇੱਕ ਮੇਰਾ। ਸੱਚੀ ਪੁੱਛੋ ਤਾਂ ਕਦੋਂ ਜਦੋਂ ਕਹਿੰਦੇ ਵੀ ਪਰਮਾਤਮਾ ਤੁਹਾਡੇ ਦੁੱਖ ਦੂਰ ਕਰਦਾ, ਤੁਹਾਨੂੰ ਪਤਾ ਹੀ ਨਹੀਂ ਲੱਗਦਾ ਕਦੋਂ ਦੁੱਖ ਦੂਰ ਕਰਦਾ। ਅਤੇ ਮੈਂ ਦੋਨੇ ਬੱਚਿਆਂ ਨੂੰ ਕਿਹਾ ਵੀ ਤੁਸੀਂ ਬਾਣੀ ਲੜ ਲੱਗੋ, ਦੀਪੂ ਬਹੁਤ ਛੋਟਾ ਸੀ, ਰਿੰਕੂ ਤਾਂ ਉਹ ਤੋਂ ਥੋੜ੍ਹੀ ਜਿਹੀ ਵੱਡੀ ਹੈ, ਅਤੇ ਮੈਂ ਕਿਹਾ ਬਾਣੀ ਲੜ ਲੱਗੋ। ਅੱਜ ਮੈਂ ਮਹਾਰਾਜ ਨੂੰ ਜਾਣ ਕੇ ਕਹਿਣੀ ਆ ਵੀ ਮੈਨੂੰ ਪਾਠ ਕਰਦੀ ਨੂੰ ਮੈਨੂੰ ਤਾਂ ਇਹ ਵੀ ਨਹੀਂ ਪਤਾ ਕਿੰਨਾ ਚਿਰ, ਕਿੰਨੇ ਸਾਲ ਹੋ ਗਏ ਵੀ ਜਪਜੀ ਸਾਹਿਬ ਅਤੇ ਚੌਪਈ ਸਾਹਿਬ ਆਪਾਂ ਮਹਾਰਾਜ ਦਾ ਨਾਮ ਡੇਲੀ ਲੈਣਾ ਹੀ ਲੈਣਾ। ਮੇਰੇ ਤਾਂ ਅੰਬੋ ਦੀ ਗੱਲ ਉਹ ਦਿ- ਗੱਲ ਜਿਹੜੀ ਦਿਲ 'ਚ ਘਰ ਕਰ ਗਈ। ਉਹ ਕਹਿੰਦੀ ਵੀ ਜਿਸ ਬੰਦੇ ਕੋਲੇ ਕਹਿੰਦੀ ਰੱਬ ਦੇ ਨਾਮ ਦਾ ਟਾਈਮ ਨਹੀਂ ਤੇ ਫਿਰ ਰੱਬ ਤੋਂ ਮੰਗਦਾ ਕੀ ਹੈ? ਕਹਿੰਦੀ ਕਿਉਂ? ਕਹਿੰਦੀ ਜਿਸ ਬੰਦੇ ਨੇ ਕਹਿੰਦੀ ਇੰਨੀ ਭੁੱਖ ਵਧਾ ਲਈ ਵੀ ਰੱਬ ਦੇ ਨਾਮ ਲਈ ਉਹਦੇ ਕੋਲ ਟਾਈਮ ਨਹੀਂ, ਵੀ ਮੇਰੇ ਤਾਂ ਕੰਮ ਹੀ ਬਾਹਲੇ ਆ, ਅਤੇ ਜਿੱਦਣ ਕਹਿੰਦੀ ਉਹ ਮਰ ਜਾਂਦਾ ਉੱਦੇ ਉਹਦੇ ਕੰਮ ਕੌਣ ਕਰਦਾ? ਕਹਿੰਦੀ ਮੈਨੂੰ ਜਵਾਬ ਦੇ। ਜਿਹੜਾ ਤੁਸੀਂ ਕਹਿੰਦੀ ਆਪ ਤਾਂ ਘਰੇ ਕੰਮ ਕਰਦੇ ਹੋ ਨਾ ਅੱਠ ਦਸ ਘੰਟੇ, ਉਹ ਤਾਂ ਕਹਿੰਦੀ ਚੱਲ ਮੰਨਿਆ ਰੇਜ ਹੁੰਦਾ ਵੀ ਤੁਸੀਂ ਢਿੱਡ ਭਰ ਲੈਂਦੇ ਹੋ, ਦੋ ਪੈਸੇ ਆ ਜਾਂਦੇ ਆ, ਪਰ ਜਿਹੜਾ ਕਹਿੰਦੀ ਤੁਸੀਂ ਅੱਧਾ ਘੰਟਾ ਰੱਬ ਦੇ ਨਾਮ ਦਾ ਕੱਢਦੇ ਹੋ ਨਾ, ਮੈਨੂੰ ਬੇਬੇ ਕਹਿੰਦੀ ਅਸਲ ਕਮਾਈ ਤੁਹਾਡੀ ਉਹ ਹੈ, ਉਹ ਤੁਹਾਡੀ ਕਮਾਈ ਨਾ ਜਦੋਂ ਜੁੜ ਜੇ ਤਾਂ ਕਹਿੰਦੀ ਉਹ ਕਮਾਈ ਤੁਹਾਡੀ ਨਾ ਤਾਂ ਚੋਰ ਹੋ ਸਕਦੇ ਆ, ਨਾ ਕੋਈ ਇਨਸਾਨ ਖੋਹ ਸਕਦਾ, ਨਾ ਕੋਈ ਕਹਿੰਦੀ ਤੁਹਾਡੀ ਮਤਲਬ ਜਿੰਦੇ ਤੋੜ ਸਕਦਾ, ਕਿਉਂਕਿ ਉਹ ਐਸਾ ਨਾਮ ਹੈ, ਐਸਾ ਵਾਹਿਗੁਰੂ ਦਾ ਨਾਮ ਹੈ ਕਹਿੰਦੀ ਜਿਹਨੂੰ ਕੋਈ ਜਿੰਦਾ ਵੀ ਨਹੀਂ ਲੱਗਦਾ ਅਤੇ ਕੋਈ ਤੋੜ ਵੀ ਨਹੀਂ ਸਕਦਾ ਅਤੇ ਕੋਈ ਚੋਰੀ ਵੀ ਨਹੀਂ ਕਰ ਸਕਦਾ। ਕਹਿੰਦੀ ਇੱਕ ਇਹ ਚੀਜ਼ ਹੈ ਵੀ ਜਿਹਨੂੰ ਕੋਈ ਚੋਰੀ ਨਹੀਂ ਕਰ ਸਕਦਾ, ਵੀ ਜਦੋਂ ਤੁਸੀਂ ਨਾਮ ਜਪ ਲਿਆ ਉਹ ਤੁਹਾਡਾ ਕੋਈ ਚੋਰੀ ਨਹੀਂ ਕਰ ਸਕਦਾ, ਉਹ ਤੁਸੀਂ ਜਪਿਆ ਹੁੰਦਾ ਅਤੇ ਤੁਹਾਡੇ ਰੋਮ ਰੋਮ ਦੇ ਵਿੱਚ ਕਹਿੰਦੀ ਉਹ ਨਾਮ ਐਂਟ ਵੀ ਅੰਦਰ ਹੋ ਜਾਂਦਾ। ਮੈਂ ਆਖਿਆ ਬੇਬੇ ਦੀ ਗੱਲ ਜਮਾਂ ਸਹੀ ਹੈ। ਮੈਂ ਜਦੋਂ ਤੋਂ ਬੇਬੇ ਦੀ ਗੱਲ ਮੰਨੀ, ਗੁਰਬਾਣੀ ਪੜ੍ਹੀ ਮਹਾਰਾਜ, ਇੱਕ ਤਾਂ ਦੇਖ ਜੀ ਮਨੋਂ ਘੜਤ ਕਹਾਣੀਆਂ ਕਹਾਉਂਦੇ ਆ, ਮੈਂ ਆਪਾਂ ਪਰਮਾਤਮਾ ਨੂੰ ਜਾਣ ਕੇ ਤੁਹਾਡੇ ਨਾਲ ਸੱਚੀਆਂ ਗੱਲਾਂ ਸ਼ੇਅਰ ਕਰਦੇ ਹਾਂ ਵੀ ਆਪਾਂ ਜ਼ਿੰਦਗੀ 'ਚ ਇਹ ਕੁਝ ਦੇਖਿਆ।
ਜਦੋਂ ਦੀ ਮੈਂ ਗੁਰਬਾਣੀ ਪੜ੍ਹਨ ਲੱਗੀ ਹਾਂ, ਵੀ ਪਾਠ ਕਰਨ ਲੱਗੀ ਹਾਂ ਅਤੇ ਜੁੜੀ ਹਾਂ, ਅਤੇ ਡੇਲੀ ਸੁਖਮਨੀ ਸਾਹਿਬ ਤਾਂ ਸਾਡੇ ਘਰੇ ਅਸੀਂ ਲਾਉਣਾ ਹੀ ਲਾਉਣਾ, ਹੁਣ ਵੀ ਚੱਲੀ ਜਾਂਦਾ ਜੀ। ਇਹ ਤਾਂ ਜੇ ਮੈਂ ਭੁੱਲ ਜਾਂ ਦੀਪੂ ਲਾ ਆਉਂਦਾ। ਰਹਿਰਾਸ ਸਾਹਿਬ ਜੇ ਮੈਥੋਂ ਨਾ ਵੀ ਹੋਵੇ ਤਾਂ ਅਸੀਂ ਉਹ ਸਪੀਕ ਉਹ ਲਿਆਂਦੇ ਹੋਏ ਆ ਸਪੀਕਰ ਜੇ, ਉਹਨਾਂ 'ਚ ਲਾ ਦਿੰਦੀ ਹਾਂ ਮੈਂ, ਕੰਮ ਕਰਦੀ ਵੀ ਸੁਣ ਲੈਂਦੀ ਹਾਂ। ਮੈਂ ਕਿਹਾ ਬੇਬੇ ਦੀ ਗੱਲ ਸਹੀ ਆ। ਕਹਿੰਦੀ ਵੀ ਅਸਲੀ ਧਨ ਤਾਂ ਤੁਹਾਡਾ ਨਾਮ ਹੁੰਦਾ, ਉਹ ਤੁਸੀਂ ਜਪਦੇ ਨਹੀਂ। ਕਹਿੰਦੀ ਅੱਧਾ ਘੰਟਾ, ਕਹਿੰਦੀ ਚੌਵੀ ਘੰਟੇ ਹੁੰਦੇ ਆ ਦਿਨ ਰਾਤ 'ਚ, ਅੱਧਾ ਘੰਟਾ ਤੁਸੀਂ ਆਪਣੇ ਰੱਬ ਲਈ ਨਹੀਂ ਕੱਢ ਸਕਦੇ, ਕਹਿੰਦੀ ਕਿੱਡੇ ਖੁਦ ਗਰਜ ਹੋ। ਬੇਬੇ ਕਹਿੰਦੀ ਕਦੋਂ ਦਾ ਟਾਈਮ ਹੁੰਦਾ ਹੀ ਤੁਹਾਡੇ ਕੋਲੇ ਅੱਧਾ ਘੰਟਾ, ਗੱਲਾਂ ਕਰਨ ਲੱਗ ਜਾਓ ਕਿਸੇ ਨਾਲ, ਕਹਿੰਦੀ ਘੰਟਾ ਘੰਟਾ ਕਰੀ ਜਾਂਦੇ ਹੋ। ਬੇਬੇ ਕਹਿੰਦੀ, ਬੇਬੇ ਨੇ ਕਾਫੀ ਕੁਛ ਮੇਰੀ ਝਾੜ ਝੰਬ ਕੀਤੀ ਮੈਨੂੰ ਬੇਬੇ ਦੀਆਂ ਗੱਲਾਂ। ਬੇਬੇ ਬਹੁਤ ਨਾਮ ਜਪਦੇ ਆ, ਬਹੁਤ ਇਸ ਟਾਈਮ ਵੀ ਗੁਰੂ ਘਰ 'ਚ ਹੈਗੇ ਆ ਮਠਿਆਈ ਸਰ 'ਚ, ਬਹੁਤ ਨਾਮ ਜਪਦੇ ਆ, ਵਾਧੂ ਨਾਮ ਜਪਦੇ ਆ। ਉਹਨਾਂ ਦੇ ਗੁਰਦਿਆਂ 'ਚ ਪ੍ਰੋਬਲਮ ਦੱਸਦੀ ਸੀ ਬੇਬੇ ਦੇ ਦਰਦ ਉੱਠ ਖੜਾ ਨੂੰ ਮੰਡੀ ਲੈ ਗਏ ਸੇਵਾਦਾਰ, ਅਤੇ ਬੇਬੇ ਕਹਿੰਦੀ ਉਹ ਡਾਕਟਰ ਕਹਿੰਦਾ ਕਿ ਤੇਰੇ ਤਾਂ ਗੁਰਦਿਆਂ 'ਚ ਨੁਕਸ ਹੈ, ਤੂੰ ਤਾਂ ਥੋੜ੍ਹਾ ਚਿਰ ਹੀ ਬਚੇਂਗੀ ਅਤੇ ਆਹ ਦਵਾਈ ਖਾ ਲਾ। ਬੇਬੇ ਕਹਿੰਦੀ ਮੈਂ ਆਖਿਆ ਮੈਨੂੰ ਕੋਈ ਦਵਾਈ ਦੀ ਲੋੜ ਨਹੀਂ, ਵੀ ਮੈਨੂੰ ਸੇਵਾਦਾਰ ਚੱਕ ਲਿਆਏ, ਮੇਰਾ ਡਾਕਟਰ ਤਾਂ ਕਹਿੰਦੀ ਮਠਿਆਈ ਸਾਰਾ ਬਾਬਾ ਹੈਗਾ, ਗੁਰੂ ਦਸਵੇਂ ਪਾਤਸ਼ਾਹ, ਕਹਿੰਦੀ ਉਹ ਮੇਰਾ ਡਾਕਟਰ ਹੈ, ਕਹਿੰਦੀ ਮੈਨੂੰ ਤੁਹਾਡੀ ਲੋੜ ਨਹੀਂ। ਮੈਨੂੰ ਲੱਗਦਾ ਉਸ ਗੱਲ ਨੂੰ ਵੀ ਸੱਤ ਅੱਠ ਸਾਲ ਹੋ ਗਏ ਜਦੋਂ ਬੇਬੇ ਨੂੰ ਸੇਵਾਦਾਰ ਲੈ ਗਏ ਸੀ, ਬੇਬੇ ਦੇ ਦਰਦ ਉੱਠ ਖੜਾ ਸੀ। ਅਤੇ ਮੈਂ ਕਿਹਾ ਬੇਬੇ ਫਿਰ ਤੂੰ ਦਵਾਈ ਲਈ ਨਹੀਂ? ਕਹਿੰਦੀ ਮੈਨੂੰ ਦਵਾਈ ਦੀ ਕੀ ਲੋੜ ਆ, ਕਹਿੰਦੀ ਮੈਂ ਡਾਕਟਰ ਦੇ ਤਾਂ ਕੋਲ ਰਹਿੰਦੀ ਹਾਂ, ਐਦੂ ਵੱਡਾ ਡਾਕਟਰ ਦੁਨੀਆ 'ਤੇ ਕਿਹੜਾ, ਕਹਿੰਦੀ ਵੀ ਸੇਵਾਦਾਰ ਆ ਉਹ ਉੱਥੋਂ ਦੀ। ਅੱਠ ਦਸ ਸਾਲ ਹੋ ਗਏ ਬੇਬੇ ਨੂੰ ਕਹਿੰਦੇ ਤੇਰੇ ਗੁਰਦਿਆਂ 'ਚ ਨੁਕਸ ਆ, ਤੁਹਾਡੀ ਮੌਤ ਹੋ ਜਾਣੀ ਆ ਥੋੜ੍ਹੇ ਟਾਈਮ 'ਚ ਤੁਸੀਂ ਇਲਾਜ ਨਾ ਕਰਾਇਆ। ਅਤੇ ਉਹ ਗੱਲਾਂ ਨੂੰ ਵੀ ਅੱਠ ਦਸ ਸਾਲ ਹੋ ਚੱਲੇ ਆ, ਛੋਟਾ ਜਿਹਾ ਸੀ ਦੀਪੂ। ਅਤੇ ਫਿਰ ਵੇਖੋ ਸ਼ਰਧਾ ਮਾਤਾ ਦੀ ਵੀ ਮਾਤਾ ਕੋਈ ਨੇ ਕੋਈ ਦਵਾਈ ਨਹੀਂ ਲਈ ਉੱਥੇ ਮਹਾਰਾਜ ਦੇ ਬਸ ਸੇਵਾਦਾਰ ਨੇ ਉਹ। ਉੱਥੋਂ ਮੈਂ ਮਾਤਾ ਦੀ ਲੜ ਬੰਨੀ ਅਤੇ ਆਪਾਂ ਪਾਠ ਜਪਣਾ ਸ਼ੁਰੂ ਕਰਿਆ ਵੀ ਫਿਰ ਮੇਰੇ ਉਹ ਗੱਲ ਯਾਦ ਆਉਂਦੀ ਹੈ, ਅੱਜ ਵੀ ਯਾਦ ਆਉਂਦੀ ਹੈ ਜਿਹੜੇ ਬਾਬੇ ਨੇ ਬਿਆ ਬਾਣੀ 'ਚ ਕਿਹਾ ਸੀ ਵੀ ਜੋ ਮੰਗੇ ਠਾਕਰ ਆਪਣੇ ਤੇ ਸੋਈ ਸੋਈ ਦੇਵੈ। ਸੱਚੀ ਗੱਲ ਹੈ ਜੀ ਵੀ ਮੈਂ ਜੋ ਇੱਛਾ ਰੱਖੀਆਂ ਸੀ ਵਾਹਿਗੁਰੂ ਅੱਗੇ ਮੈਨੂੰ ਸਾਰੀਆਂ ਮਿਲੀਆਂ। ਮੇਰੀ ਇੱਛਾ ਸੀ ਮੇਰੇ ਬੱਚੇ ਫੁੱਲ ਪੜ੍ਹਨ, ਮੇਰੇ ਬੱਚੇ ਫੁੱਲ ਪੜ੍ਹੇ ਆ, ਕਨਵੈਂਟ ਸਕੂਲਾਂ 'ਚ ਪੜ੍ਹੇ ਆ। ਮੇਰੀ ਇੱਛਾ ਸੀ ਵੀ ਮੇਰੇ ਬੱਚੇ ਆ ਵੀ ਇਹਨਾਂ ਦੇ ਦਿਲ 'ਚ ਕੋਈ ਜਜ਼ਬਾ ਹੋਵੇ ਵੀ ਕੁਛ ਕਰਕੇ ਗੁਜ਼ਰਨ ਦਾ। ਦੋਨੇ ਬੱਚਿਆਂ ਦੀ ਅੱਡੋ ਅੱਡੀ ਸੋਚ ਹੈ, ਇਹਨਾਂ ਦੇ ਦਿਲ 'ਚ ਇੱਕ ਸੁਪਨੇ ਆ, ਬਹੁਤ ਵੱਡੇ ਵੱਡੇ ਸੁਪਨੇ ਸਜਾਏ ਹੋਏ ਆ ਵੀ ਅਸੀਂ ਆਹ ਕਰਨਾ ਸੀ, ਉਹ ਕਰਨਾ। ਉਦੋਂ ਮੈਂ ਮਤਲਬ ਮੇਰੇ ਅੱਖਾਂ 'ਚੋਂ ਪਾਣੀ ਆ ਜਾਂਦਾ ਅਤੇ ਮੈਨੂੰ ਚਾਅ ਚੜ੍ਹ ਜਾਂਦਾ ਜਦੋਂ ਮੇਰੇ ਜਵਾਕ ਕਹਿ ਦਿੰਦੇ ਵੀ ਅਸੀਂ ਤੈਨੂੰ ਦੁਨੀਆ ਦਿਖਾਉਣੀ ਹੈ, ਤੈਨੂੰ ਇੰਨਾ ਸੁੱਖ ਦੇਣਾ ਮੰਮੀ, ਇੰਨਾ ਸੁੱਖ ਦੇਣਾ ਵੀ ਤੂੰ ਸੋਚਿਆ ਵੀ ਨਹੀਂ। ਤੂੰ ਸਾਡੇ ਲਈ ਕੀਤਾ, ਸਾਨੂੰ ਇੰਗਲਿਸ਼ ਸਕੂਲਾਂ 'ਚ ਪੜ੍ਹਾਇਆ, ਚਾਹੇ ਤੂੰ ਖੁਦ ਆਪਣੇ ਆਪ ਦੇ ਸ਼ੌਂਕਾਂ 'ਤੇ ਕਾਬੂ ਪਾਇਆ, ਸ਼ੌਂਕ ਮਾਰ ਕੇ ਸਾਨੂੰ ਪੜ੍ਹਾਇਆ। ਅੱਜ ਮੰਮੀ ਸਾਡੀ ਵਾਰੀ ਆ, ਅਸੀਂ ਤੈਨੂੰ ਫੁੱਲ ਸੁੱਖ ਦੇਵਾਂਗੇ। ਅਤੇ ਮੈਨੂੰ ਮਤਲਬ ਬਹੁਤ ਜ਼ਿਆਦਾ ਚਾਅ ਚੜ੍ਹਦਾ ਜਦੋਂ ਮੇਰੇ ਬੱਚੇ, ਮੇਰਾ ਬੇਟਾ, ਮੇਰੀ ਬੇਟੀ ਮੇਰੇ ਕੋਲੇ ਗੱਲਾਂ ਕਰਦੇ ਆ ਵੀ ਹੁਣ ਤੂੰ ਨਜ਼ਾਰੇ ਲੈ ਜ਼ਿੰਦਗੀ 'ਚ। ਅੱਜ ਜੀ ਅਕਾਲ ਪੁਰਖ ਵਾਹਿਗੁਰੂ ਨੇ ਆਪਣੀ ਵਧੀਆ ਸ਼ਹਿਰ 'ਚ ਕੋਠੀ ਪਾਈ ਹੋਈ ਹੈ, ਲੋਕਾਂ ਕੋਲੇ ਗੱਡੀਆਂ ਆਪਣੇ ਕੋਲੇ ਵੀ ਹੈ ਜੀ, ਬੱਚੇ ਦੋਨੇ ਸਟੈਂਡ ਹੈ, ਬੇਟੀ ਜੋਬ ਕਰਦੀ ਹੈ, ਬੇਟਾ ਵਕੀਲ ਬਣ ਗਿਆ। ਅਤੇ ਅੱਜ ਮੈਂ ਮੇਰੇ ਉਹ ਗੱਲਾਂ ਯਾਦ ਆਉਂਦੀਆਂ ਬੇਬੇ ਦੀਆਂ ਵੀ ਕਾਸ਼ ਮੈਂ ਪਹਿਲਾਂ ਹੀ ਜੇ ਪਰਮਾਤਮਾ ਦੇ ਲੜ ਲੱਗੀ ਹੁੰਦੀ ਤਾਂ ਮੈਨੂੰ ਇੰਨੀ ਜਿੰਨੀ ਮੈਂ ਲੋਕਾਂ ਦੀ ਤੂੰ ਪੂਸ ਪੂਸ ਕੀਤੀ ਆ ਵੀ ਇਦੋਂ ਤਾਂ ਮੈਂ ਰੱਬ ਦਾ ਨਾਮ ਹੀ ਜਪ ਲੈਂਦੀ, ਵੀ ਆਖਰ ਨੂੰ ਦੁੱਖ ਤਾਂ ਤੇਰੇ ਪਰਮਾਤਮਾ ਨੇ ਦੂਰ ਕੀਤੇ ਆ, ਤੇਰੇ ਘਰ ਦੀਆਂ ਤੰਗੀਆਂ, ਤੇਰੇ ਬੱਚਿਆਂ ਦੀ ਜ਼ਿੰਦਗੀ ਤਾਂ ਪਰਮਾਤਮਾ ਨੇ ਬਣਾਈ ਆ, ਤੂੰ ਐਵੇਂ ਲੋਕਾਂ ਮਗਰ ਫਿਰਦੀ ਰਹੀ। ਸੋ ਜੋ ਮੈਂ ਮੰਗਿਆ ਸੀ ਨਾ ਜੀ ਪਰਮਾਤਮਾ ਤੋਂ, ਮੈਨੂੰ ਉਹੀ ਚੀਜ਼ਾਂ ਮਿਲੀਆਂ ਪਰਮਾਤਮਾ ਤੋਂ, ਉਹੀ ਵਾਹਿਗੁਰੂ ਨੇ ਮੈਨੂੰ ਦਿੱਤੀਆਂ ਜੋ ਮੈਂ ਸੋਚੀਆਂ ਸੀ। ਜਿਹੜੀ ਤੁਹਾਡੀ ਸੋਚ ਆ ਨਾ ਜੀ ਉਹ ਵਧੀਆ ਅਤੇ ਸਾਫ਼ ਹੋਣੀ ਚਾਹੀਦੀ ਹੈ ਅਤੇ ਪਰਮਾਤਮਾ ਤੁਹਾਨੂੰ ਉਹੀ ਚੀਜ਼ਾਂ ਦਿੰਦਾ ਜਿਹਦੇ ਤੁਸੀਂ ਹੱਕਦਾਰ ਹੋ।
ਤੁਹਾਨੂੰ ਪਤਾ ਹੀ ਨਹੀਂ ਲੱਗਦਾ ਵੀ ਕਦੋਂ ਤੁਸੀਂ ਉੱਪਰ ਚੜ੍ਹਨ ਲੱਗ ਜਾਂਦੇ ਹੋ, ਪਰਮਾਤਮਾ ਤੁਹਾਨੂੰ ਤਾਹਾਂ ਲੈਣ ਲੱਗ ਜਾਂਦਾ, ਲਿਜਾਣ ਲੱਗ ਜਾਂਦਾ। ਸੋ ਮੈਂ ਤੁਹਾਨੂੰ ਇਹੀ ਕਹਿਣੀ ਆ ਵੀ ਲੋਕਾਂ ਦੀ ਪੂਛ ਪੂਛ ਨਾ ਕਰੋ ਵੀਰੇ, ਲੋਕ ਤੁਹਾਨੂੰ ਕੁਛ ਵੀ ਨਹੀਂ ਦਿੰਦੇ। ਮੈਂ ਤਾਂ ਇਹ ਚੀਜ਼ਾਂ ਧੱਕੇ ਖਾ ਲਏ, ਤੁਹਾਨੂੰ ਕਹਿਣੀ ਆ ਧੱਕੇ ਖਾਓ ਨਾ, ਸਿਰਫ ਪਰਮਾਤਮਾ ਦੇ ਲੜ ਲੱਗ ਜਾਓ। ਜਿਸ ਵੀ ਧਰਮ ਨੂੰ ਮੰਨਦੇ ਹੋ, ਮੈਂ ਧਰਮ ਬਾਰੇ ਕਦੇ ਨਹੀਂ ਕੁਛ ਕਿਹਾ ਵੀ ਫਲਾਣੇ ਧਰਮ ਨੂੰ ਮੰਨੋ, ਜੋ ਵੀ ਤੁਹਾਡਾ ਧਰਮ ਹੈ ਉਹਦੇ ਨਾਲ ਤੁਸੀਂ ਸੱਚੇ ਦਿਲੋਂ ਜੁੜ ਜਾਓ। ਤੁਸੀਂ ਜੋ ਚਾਹੁੰਦੇ ਹੋ ਨਾ ਤੁਹਾਨੂੰ ਮਿਲੂਗਾ ਵੀਰੇ, ਜੋ ਚਾਹੁੰਦੇ ਹੋ। ਕਿਉਂਕਿ ਮੈਨੂੰ ਇਹ ਮੈਂ ਕਦੇ ਸੋਚਿਆ ਨਹੀਂ ਸੀ ਵੀ ਮੇਰੀਆਂ ਇਹ ਚੀਜ਼ਾਂ ਵੀ ਪਰਮਾਤਮਾ ਕਰੂ, ਮੇਰੇ ਉਹ ਕੰਮ ਵੀ ਪਰਮਾਤਮਾ ਕਰ ਰਿਹਾ ਜੋ ਮੈਂ ਕਦੇ ਵੀ ਸੋਚੇ ਨਹੀਂ ਸੀ ਮੇਰੇ ਪੂਰੇ ਹੋਣਗੇ। ਖੁਸ਼ੀ ਹੁੰਦੀ ਹੈ ਵੀ ਜਿਹੜੇ ਪੰਜਾਹ ਪੰਜਾਹ ਰੁਪਈਆਂ ਲਈ ਵੀ ਐਨ ਸੋਚਣਾ ਪੈਂਦਾ ਸੀ ਨਾ ਵੀ ਅੱਜ ਇਹ ਲਾਉਣੇ ਨਹੀਂ ਹੈਗੇ, ਲੋੜ ਨਾ ਪੈ ਜੇ ਹੈ ਨਾ, ਵੀ ਅੱਜ waheguru ਨੇ ਉਹ ਸਾਰੀਆਂ ਤਕਲੀਫਾਂ ਮੇਰੀਆਂ ਦੂਰ ਕਰਤੀਆਂ। ਮੈਨੂੰ ਸੋਚਣ ਦੀ ਲੋੜ ਨਹੀਂ ਪੈਂਦੀ ਵੀ ਮੈਂ ਆਹ ਪੈਸਾ ਕਿੱਥੇ ਲਾਉਣਾ ਜਾਂ ਮੇਰੇ ਕੋਲੇ ਕਿੰਨੇ ਪੈਸੇ ਆ, ਵੀ ਇਹ ਚੀਜ਼ ਦੀ ਮੈਨੂੰ ਅੱਜ ਟੈਨਸ਼ਨ ਨਹੀਂ ਹੈਗੀ ਵੀ ਪਰਮਾਤਮਾ ਨੇ ਮੇਰੇ ਸਾਰੇ ਰੰਗ ਭਾਗ ਲਾਤੇ, ਸਾਰੇ ਰੰਗ ਭਾਗ। ਜੋ ਮੈਂ ਮੰਗਿਆ ਸੀ ਰੱਬ ਤੋਂ ਮੈਨੂੰ ਉਹ ਮਿਲਿਆ। ਸਭ ਤੋਂ ਵੱਡੀ ਚੀਜ਼ ਹੁੰਦੀ ਹੈ ਔਲਾਦ। ਔਲਾਦ ਮੇਰੀ, ਮੈਂ ਕੱਲ੍ਹ ਦੀ ਗੱਲ ਨਹੀਂ ਕਰਦੀ, ਮੈਂ ਅੱਜ ਦੀ ਕਰਦੀ ਹਾਂ ਵੀ ਬਹੁਤ ਚੰਗੀ ਆ। ਦੋਨੇ ਬੱਚੇ ਬਹੁਤ ਚੰਗੇ ਆ, ਮੇਰੇ ਨਾਲ ਐਂ ਰਹਿੰਦੇ ਜਿਵੇਂ ਕੋਈ ਆਪਦਾ ਵੀ ਸਹੇਲੀ ਜਾਂ ਫਰੈਂਡ ਮਿੱਤਰ ਰਹਿੰਦੇ ਹੁੰਦੇ ਆ, ਵੀ ਬਹੁਤ ਪਿਆਰ ਕਰਦੇ ਆ ਮੇਰਾ। ਉਹ ਮੇਰੀ ਗੱਲ ਨੂੰ ਦੋਨੇ ਵੀ ਮੋੜਦੇ ਨਹੀਂ, ਨਾ ਬੇਟੀ ਨਾ ਬੇਟਾ ਮੇਰੀ ਗੱਲ ਨੂੰ ਨਹੀਂ ਮੋੜਦੇ, ਦੋਨੇ ਬੜਾ ਪਿਆਰ ਅਤੇ ਸਤਿਕਾਰ ਕਰਦੇ ਆ ਮੈਨੂੰ। ਸੋ ਅੱਜ ਮੈਂ ਜਿਹੜਾ ਵੀਡੀਓ 'ਚ ਤੁਹਾਨੂੰ ਕਹਿਣਾ ਸੀ, ਮੇਰਾ ਕਹਿਣ ਦਾ ਭਾਵ ਇਹ ਹੈ ਵੀ ਤੁਸੀਂ ਪਰਮਾਤਮਾ ਤੋਂ ਮੰਗਿਆ ਕਰੋ। ਪਰਮਾਤਮਾ ਜਦੋਂ ਤੁਹਾਨੂੰ ਦਿੰਦਾ ਨਾ ਦਾਤਾਂ ਤੇ ਤੁਹਾਥੋਂ ਫਿਰ ਲੋਟ ਨਹੀਂ ਆਉਂਦੀਆਂ ਸਾਂਭੀਆਂ। ਅਤੇ ਪਰ ਮੇਰੀ ਇੱਕੋ ਹੀ ਤੁਹਾਡੇ ਅੱਗੇ ਰਿਕੁਐਸਟ ਆ, ਰੱਬ ਦਾ ਨਾਮ ਜ਼ਰੂਰ ਲੈਣਾ ਤੁਸੀਂ। ਜੇ ਤੁਸੀਂ ਪਰਮਾਤਮਾ ਤੋਂ ਕੁਛ ਮੰਗਦੇ ਹੋ ਨਾ, ਪਰ ਵੀ ਪਲੀਜ਼ ਪਰਮਾਤਮਾ ਲਈ ਟਾਈਮ ਕੱਢੋ। ਅੱਧਾ ਘੰਟਾ ਲੱਗਦਾ ਨਹੀਂ ਗੁਰਬਾਣੀ 'ਤੇ, ਸਿਰਫ ਅੱਧਾ ਘੰਟਾ ਕੱਢ ਲਓ। ਮੈਂ ਨਹੀਂ ਕਹਿੰਦੀ ਵੀ ਸੁਨੇਹਾ ਉੱਠੋ ਇਸ ਵੇਲੇ ਕਰੋ ਇਸ ਵੇਲੇ, ਮੈਂ ਕਹਿੰਦੀ ਹਾਂ ਜਦੋਂ ਹੀ ਉੱਠ ਖੜ੍ਹੇ, ਜਦੋਂ ਹੀ ਟਾਈਮ ਲੱਗ ਗਿਆ, ਪਲੀਜ਼ ਰੱਬ ਦਾ ਨਾਮ ਜ਼ਰੂਰ ਲਓ। ਜਿਹੜੇ ਮੇਰੇ ਭੈਣ ਭਰਾ ਬਿਮਾਰ ਠਮਾਰ ਆ, ਜਿਨ੍ਹਾਂ ਤੋਂ ਨਹੀਂ ਵੀ ਨਹਾਤਾ ਧੋਤਾ ਜਾਂਦਾ, ਉਹ ਪੰਜ ਇਸ਼ਨਾਨਾਂ ਕਰਕੇ ਵੀ ਪਾਠ ਕਰੋ, ਪਰ ਪਾਠ ਲਾਜ਼ਮੀ ਕਰੋ। ਸੋ ਵੀਡੀਓ ਦੇ ਵਿੱਚ ਮੈਂ ਕੁਛ ਗਲਤ ਕਿਹਾ ਹੋਵੇ ਵੀਰੇ ਤਾਂ ਸੌਰੀ ਚਾਹੁੰਦੀ ਹਾਂ। ਆਪ ਸਭ ਨੂੰ ਗੁਰੂ ਰਾਮਦਾਸ ਮਹਾਰਾਜ ਜੀ ਬਹੁਤ ਬਹੁਤ ਤਰੱਕੀਆਂ ਤੇ ਤੰਦਰੁਸਤੀਆਂ ਦੇਣ ਜੀ। ਸਤਿ ਸ੍ਰੀ ਅਕਾਲ ਜੀ।